ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ। ਇੱਕ ਨੰਬਰ ਬਈ, ਇੱਕ ਮਿੰਟ ਬਈ, ਸੱਚ ਪਹਿਲਾਂ ਤਾਂ ਆਪਣਾ ਆਪਣਾ ਰੂਮ ਖੋਲੀਏ। ਚੱਕਰ ਕੀ ਹੈ, ਸਿਕਿਉਰਿਟੀ ਟਾਈਟ ਆ ਨਾ ਬਈ ਇਹ ਕਮਰੇ ਦੀ, ਠੀਕ ਹੈ ਕਿ ਨਹੀਂ? ਬਾਹਰ ਬਾਰੀਆਂ ਬੰਦ, ਲੌਕ ਲੂਕ ਪੱਕੇ ਲਾਉਣੇ ਹੁੰਦੇ ਆਪਾਂ ਤਾਂ, ਕਿਉਂਕਿ ਇੱਥੇ ਮੇਨ ਜਾਨਵਰ ਬੈਠੇ ਹੈਗੇ। ਉਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਅੱਜ ਦੇਖਦੇ ਆ ਹਨਾ ਵੀ ਅੱਜ ਆਹ ਕੰਮ ਵਿੱਢਦੇ ਆ ਆਪਣਾ। ਮੰਨ ਕੇ ਚੱਲੋ ਵੀ ਊਂ ਤਾਂ ਕਹਿੰਦੇ ਸੀ ਕਾਫੀ ਜਾਣੇ, ਲਗਭਗ ਪੰਜ ਛੇ ਜਣੇ ਆਖਿਆ ਸੀ ਵੀ ਅੱਜ ਆਵਾਂਗੇ ਆਵਾਂਗੇ, ਕਨਫਰਮ ਪੱਕਾ ਜਮਾਂ ਵੀ ਚੱਲ ਹਨਾ ਕਰਾ ਦਾਂਗੇ ਆ ਕੇ। ਮੈਂ ਠੀਕ ਹੈ, ਕੋਈ ਗੱਲ ਨਹੀਂ, ਆ ਜਾਓ। ਜੇ ਕੋਈ ਨਾ ਆਇਆ ਤਾਂ ਕੋਈ ਦਿੱਕਤ ਨਹੀਂ, ਇਕੱਲੇ ਲੱਗੇ ਰਵਾਂਗੇ ਤੇ ਕੁਛ ਨਾ ਕੁਛ ਤਾਂ ਕਰਾਂਗੇ ਫਿਰ। ਲਓ ਜੀ, ਗਿੰਦਾ ਆ ਗਿਆ ਸੀਗਾ ਜੰਡਕਾਂ ਵਾਲਾ ਕੰਮ ਕਰਾਉਣ ਵਿਚਾਰਾ ਇਕੱਲਾ ਹੀ। ਤੇ ਇੱਕ ਜੱਸੀ ਚੱਕ ਵਾਲਾ ਫੋਨ ਕਰਿਆ ਸੀ, ਕਹਿੰਦਾ ਬਈ ਮੈਨੂੰ ਵੀ ਲੈ ਜਾ ਹਨਾ, ਮੇਰੇ ਕੋਲ ਸਾਧਨ ਨਹੀਂ ਕੋਈ ਆਉਣ ਵਾਲਾ, ਤਾਂ ਕਰਕੇ। ਤੇ ਪਰ ਅੱਜ ਆਪਾਂ ਥੋੜੇ ਜ਼ਿਆਦਾ ਕੰਮ 'ਚ ਹੈ, baljeet ਨੂੰ ਲੈ ਕੇ ਆਉਣਾ ਸਾਡੇ ਲਾਰੈਂਸ ਬਿਸ਼ਨੋਈ ਨੂੰ, ਤੇ ਇੱਕ ਦੋ ਕੰਮ ਜੇ ਹੋਰ ਕਰਨਾ ਸੀ। ਚੱਲ ਕੋਈ ਨਾ ਬਈ, ਅੱਜ ਤਾਂ ਠੀਕ ਹੈ ਤੇ ਕੱਲ ਨੂੰ ਕਰਾਂਗੇ ਫਿਰ ਆਪਾਂ ਹਨਾ। ਤੇ ਧੰਨਵਾਦ ਮੁੰਡੇ ਦਾ ਜਿਹੜਾ ਵਿਚਾਰਾ ਇੰਨੀ ਵਾਰ ਦੁਪਹਿਰੇ ਚੱਲ ਕੇ ਆਇਆ ਮੋਟਰਸਾਈਕਲ ਤੇ ਹਨਾ, ਨਹੀਂ ਤਾਂ ਦੂਜਾ ਕੋਈ ਨਹੀਂ ਉੱਪੜਿਆ ਭਰਾ, ਉਹ ਤਾਂ ਸਹੀ ਦੱਸਦਾ ਮੈਂ। ਚੱਲ ਠੀਕ ਆ ਮੁੰਡਾ, ਕੋਈ ਨਾ, ਆਪਾਂ ਕੱਲ ਨੂੰ ਕਰਾਂਗੇ, ਚੰਗਾ? ਕੱਲ ਨੂੰ ਆ ਜੀ ਬਾਈ ਬਣੇ। ਚੱਲ ਠੀਕ ਹੈ ਬਈ, ਓਕੇ ਬਾਈ। ਚਲੋ ਆਜੋ, ਆਪਾਂ ਵੀ ਚੱਲਦੇ ਹਾਂ ਛੇਤੀ ਛੇਤੀ ਯਾਰ, ਕੰਮ ਬਾਹਲੇ ਉਲਝੇ ਪਏ ਆ ਭੈਣ ਚੋ ਨਾ, ਟੱਟੀਆਂ ਲੱਗੀਆਂ ਪਈਆਂ ਸੌਣ ਲੱਗੇ, ਪੁੱਛੋ ਨਾ ਹੁਣ ਤਾਂ ਜਮਾਂ। ਚੱਲ ਕੋਈ ਨਾ, ਰੱਬ ਰਾਖਾ ਬਈ। ਚਲੋ ਜੀ, ਚੱਲ ਪਏ ਆ baljeet ਨੂੰ ਲੈਣ। ਮਤਲਬ ਗਿਆ ਤਾਂ ਸੀਗਾ baljeet ਨੂੰ ਲੈਣ ਮੈਂ, ਆ ਅੱਧ ਰਾਹ ਚੋਂ ਮੁੜ ਕੇ ਆਇਆ ਹੁਣ ਗੇੜੇ ਗੂੜੇ ਖਾ ਕੇ। ਪਹਿਲਾਂ ਮੈਂ ਗਿਆ ਬਾਦਲ, ਮਹਿਣਾ, ਖਿਓ ਵਾਲੀ, ਫਿਰ ਲੰਬੀ, ਹੁਣ ਲੰਬੀਓਂ ਫੇਰ ਮਾਨਾ, ਹੁਣ ਮਾਨਾ ਤੋਂ ਦਮਣੀ ਨੂੰ ਚੜਾਉਣਾ, ਫੇਰ ਦਮਣੀ ਨੂੰ ਚੜਾ ਕੇ ਫੇਰ ਆਪਾਂ baljeet ਨੂੰ ਲੈ ਕੇ ਆਉਣਾ ਬਸ ਹਨਾ। ਉਹ ਪਤਾ ਨਹੀਂ ਯਾਰ ਕਿਹੜਾ ਪਿੰਡ ਹੈ, ਸ਼ਾਇਦ ਬਾਹ ਵਾਲਾ, ਮੈਨੂੰ ਲੱਗਦਾ ਵਾਹਵਾ ਦੂਰ ਹੈਗਾ, ਪਰ ਇੰਨੀ ਵੀ ਦੂਰ ਹੈ ਨਹੀਂ ਆ। ਮਤਲਬ ਆਪਾਂ ਤਾਂ ਤੁਹਾਨੂੰ ਪਤਾ ਨਾਰਮਲੀ ਵਾਟਾਂ ਖਿੱਚਦੇ ਰਹਿੰਦੇ ਆ, ਸਾਰਾ ਹੀ 50-60 ਕਿਲੋਮੀਟਰ ਹੋਣਾ, 50 ਕਿਲੋਮੀਟਰ ਹੋਣਾ, ਕੋਈ ਦਿੱਕਤ ਵਾਲੀ ਗੱਲ ਨਹੀਂ, 2 ਘੰਟੇ ਲੈ ਕੇ ਮੁੜ ਆਵਾਂਗੇ ਆਪਾਂ, ਠੀਕ ਹੈ ਕਿ ਨਹੀਂ? ਪਰ ਹੁਣ ਮੈਂ ਕਹਿੰਦਾ ਦਮਣੀ ਨੂੰ ਚੜਾ ਲਿਆ ਮੈਂ ਯਾਰ, ਥੋੜਾ ਨਾ ਤੁਹਾਨੂੰ ਦੱਸਿਆ ਵੀ ਕੰਮ ਧੰਦੇ ਬਾਹਲੇ ਜ਼ਿਆਦੇ ਆ ਹਨਾ, ਪਰ ਥੋੜਾ ਜਿਹਾ ਨਾ ਆਪਦੇ ਕੰਮਾਂ ਕਰਕੇ ਉਲਝੇ ਪਏ ਆ ਯਾਰ, ਫਾਲਤੂ ਦੇ ਜਮਾਂ, ਫਾਲਤੂ ਦੀ ਵੀ ਨਹੀਂ ਕਹਿ ਸਕਦੇ ਤੇ ਕੰਮ ਦੇ ਵੀ ਨਹੀਂ ਕਹਿ ਸਕਦੇ, ਬਸ ਊਂ ਹੀ ਨਾ ਟੈਨਸ਼ਨਾਂ ਜਿਹੀਆਂ ਨਾ ਗਲ ਪੈ ਰਹੀਆਂ ਯਾਰ ਬਿਨਾਂ ਗੱਲ ਤੋਂ ਹੀ। ਚਲੋ ਕੋਈ ਚੱਕਰ ਨਹੀਂ, ਕਰਾਂ ਦਮਣੀ ਨੂੰ ਚੱਕ ਲਿਆ ਕੇ ਘਰੋਂ ਆਪਾਂ। ਚਲੋ ਬ్రో ਚੱਲੀਏ, ਮਲੋਟ ਆ ਗਏ ਅਸੀਂ, ਮੀ ਐਂਡ ਮਾਈ ਸਾਥੀ ਦਮਣੀ, ਤੇ ਖਾਣ ਨੂੰ ਸਮਾਨ ਵੀ ਲੈ ਲਿਆ ਸੀ ਹਨਾ, ਐਂ ਗੱਲ ਨਹੀਂ ਬਣਦੀ ਗੀ। ਤੇ ਬਸ ਚੱਲਦੇ ਹਾਂ ਸਾਡੇ ਛੇਤੀ ਛੇਤੀ baljeet ਯਾਰ ਕੋਲੇ ਅਸੀਂ। ਲਓ ਜੀ, baljeet ਕੋਲੇ ਆ ਗਏ ਅਸੀਂ, ਉਹ ਆ ਗਿਆ ਸਾਹਮਣੇ ਸਾਡਾ ਗੈਂਗਸਟਰ
ਬਿਸ਼ਨੋਈ, ਲਾਰੈਂਸ ਬਿਸ਼ਨੋਈ।
ਸਾਡਾ ਗੈਂਗਸਟਰ ਬਿਜਲੀ। ਹਾਂਜੀ ਮੇਰੇ ਵੀਰੋ, ਆ ਗਏ ਭਾਈ, ਤੇ ਮੈਂ ਚੱਲ ਲੱਗਦੇ ਉੱਥੋਂ ਵੀ ਆਈ ਇੰਨੀ ਵਾਰ ਨਾ ਸਾਡੇ ਯਾਰ baljeet ਨੂੰ ਲੈਣ ਸੀ, ਲੋਕ ਲਾ ਦਿੰਦਾ ਮੈਂ।
ਬਿਜਲੀ ਦੇ ਕੱਢਦਾ ਫੋਨ ਯਾਰ, ਲੌਕ ਲਾ ਦੇ।
ਤੇ ਮੈਂ ਕਿਹਾ ਮਿਲ ਹੀ ਚੱਲ ਗਏ ਰਿਸ਼ਤੇਦਾਰੀ ਚ ਵੀ ਹਨਾ ਨਾਲ ਦੀ ਨਾਲ ਐਵੇਂ। ਇੱਕ ਮਿੰਟ ਲੋਕ ਲਾ ਦਿੰਦੇ ਮੈਨੂੰ, ਖੜ ਜਾਓ ਫਿਰ ਤਾਂ ਸੁਣ ਸਾਰੀ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਘਰ ਨੂੰ, ਪਿੰਡ
ਲਾਰੈਂਸ ਬਿਸ਼ਨੋਈ ਨੂੰ ਲੈ ਕੇ।
ਇਹ ਸਿਕਿਉਰਿਟੀ ਮਗਰ ਗੱਡੀਆਂ ਆਉਂਦੀ ਤੈਨੂੰ ਚਾਰ ਮਾਰ ਨਿਗਾਹ ਰੱਖੀ।
ਪਿੰਡ ਬਾਹ ਵਾਲੇ ਥਾਣੇ ਚ ਛਡਾ ਕੇ ਆਈ ਨਹੀਂ ਹੋਈ ਚਟਾਣਾ ਇਹ ਕਿੱਥੇ ਹੈ?
ਇੱਧਰ ਅੱਗੇ ਆ ਗਿਆ, ਉਹ ਟੈਂਕੀ ਦੇ ਸਾਹਮਣੇ।
ਇਹਨੂੰ ਪਾ ਸਾਰੇ ਪਾ ਲੱਗ ਗਏ ਹੁਣ।
ਹਾਂ, ਮੈਂ ਪਹਿਲੀ ਵਾਰੀ ਪਿੰਡ ਦੇਖਿਆ, ਆਇਆ ਵੀ ਸਿੱਧਾ ਥਾਣੇ 'ਚ।
ਉਹ ਕਤਲੀ ਬਾਲੇ ਕਰੇ ਯਾਰ ਤੂੰ, ਉਹੀ ਗੱਲਾਂ ਤੇਰੀਆਂ ਫਿਰ।
ਬਲਜੀਤ ਤਾਂ ਥਾਣੇ ਚ ਛਡਾ ਕੇ ਲੈ ਜਾਂਦੇ ਆ ਭਾਈ।
ਇਹ ਇੱਥੇ ਚੌਂਕੀ ਹੈਗੀ, ਇਹ ਆ ਗਈ।
ਆਈ ਆਈ ਆਈ।
ਵਾਹ ਵਾਹ ਯਾਰ।
ਆ ਰਹੀ ਜੀ।
ਆ ਰਹੀ।
ਇਹ ਬਾਹ ਵਾਲਾ ਥਾਣਾ, ਜ਼ਿਲ੍ਹਾ ਫਾਜ਼ਿਲਕਾ। ਕੋਈ ਨਾ ਬਲਜੀਤ, ਕੋਈ ਚੱਕਰ
ਵਾਹ, ਤੇਰਾ ਕਲੱਚ ਨਹੀਂ ਭੰਨਿਆ, ਬਚ ਗਿਆ ਤੂੰ।
ਹਾਂ, ਕਲੱਚ ਤਾਂ ਨਹੀਂ ਭੰਨਿਆ ਬਾਈ।
ਕਲੱਚ ਨਹੀਂ, ਪਲੇਟ ਤੇ ਢਾਲ ਤੇ ਫੜ ਕੇ ਤੇਰੀ ਚੜ ਲਈ ਤੇਰੀ।
ਓ ਬਾਈ।
ਓਏ ਮੇਰੀ ਪਾਵਰ ਸੀ ਤਾਂ ਬਚ ਗਿਆ ਤੂੰ।
ਬਸ ਇੱਥੋਂ ਕਿਤੇ ਮੁੜੂਗੀ ਸੜਕ।
ਮੈਂ ਬਸ ਲਾ ਲਾ। It's ਸ਼ੂਸ਼ੂ ਟਾਈਮ ਮੇਰੇ ਵੀਰੇ, ਸੂਸੂ ਟਾਈਮ। ਸਾਡੇ ਬੰਦੇ ਸੂਸੂ ਕਰ ਰਹੇ, ਉਸ ਨੂੰ ਦਿਖਾ ਨਹੀਂ ਸਕਦਾ ਹੁਣ ਅਸੀਂ। ਪਤਾ ਨਹੀਂ ਕਿੱਥੇ ਕਿੱਥੇ ਆ ਗਏ ਯਾਰ ਅਸੀਂ। ਬਾਹ ਵਾਲੇ ਨਿਕਲੇ, ਪਤਾ ਨਹੀਂ ਸੀਤੋ ਗੁੰਨੋ, ਪਤਾ ਨਹੀਂ ਕਿੱਥੇ ਹਨਾ। ਹਾਂ, ਉਹ ਸਾਹਮਣੇ ਲਿਖਿਆ ਹੋਇਆ ਪਿੰਡ ਦਾ ਨਾਂ ਕੋਈ ਯਾਰ। ਬ్రో ਜੇ ਜ਼ੂਮ ਕਰੂਗਾ ਤਾਂ ਮਹਿਰਾਜਪੁਰ ਹਨਾ, ਸ਼ਾਇਦ ਮਹਿਰਾਜਪੁਰ ਆ ਬ్రో। ਤੇ ਬਾਕੀ ਮੈਂ ਤੁਹਾਨੂੰ ਦੱਸਾਂਗੇ ਹਨਾ ਸਾਰੀ ਕਹਾਣੀ ਡਿਟੇਲ ਚ ਵੀ ਆਪਣਾ ਬਲਜੀਤ ਗੈਂਗਸਟਰ ਨੂੰ ਅਸੀਂ ਕਿਵੇਂ ਜੇਲ੍ਹ ਤੋਂ ਛੁਡਾ ਕੇ ਲਿਆਂਦਾ, ਕੀ ਹਿਸਾਬ ਕਿਤਾਬ ਹੋਇਆ। ਤੇ ਬਾਕੀ ਕਰਾਂਗੇ ਕਿੱਟ ਜੀ। ਓ ਮਾਈ ਗੋਡ, ਬਾਬੇ ਨੂੰ ਪਾਸੇ ਰੱਖ ਕੇ ਪਹਿਲਾਂ ਤਾਂ ਆਪਾਂ ਵਾਲੇ ਪੰਗੇ, ਇੱਕ ਤਾਂ ਕਿਹੜਾ ਇੱਕ ਹੈ ਕੋਈ, ਤਾਂ ਕਰਕੇ ਇਹ ਸਾਡਾ ਪੈਸਿਆਂ ਦਾ ਭਰਿਆ ਸੀ ਬੈਗ ਦੇ, ਫਿਰ ਫੇਰ ਹੀ ਛੱਡਿਆ ਬੰਦਾ, ਉਹ ਕਿੱਥੇ ਛੱਡਦੇ ਸੀ। ਲਓ ਜੀ, ਆ ਗਏ ਜੀ ਪਿੰਡ ਲੈ ਕੇ। ਬਲਜੀਤ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਪਿੰਡ ਆ ਕੇ?
ਬਾਈ, ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਖੁਸ਼ੀ ਹੋ ਰਹੀ ਹੈ।
ਪਿਆਰ ਹੋਵੇ ਤੈਨੂੰ।
ਤੇ ਸੱਚ ਉਹ ਰਿਸ਼ਤੇਦਾਰਾਂ ਵਾਲੇ ਛੋਰ ਦਾ ਕੀ ਸੀਨ ਸੀ ਬਈ, ਤੈਨੂੰ ਉਹ ਗੱਲ ਦੱਸ ਵੀਡੀਓ ਵਾਲਾ।
ਰਾਤ ਨੂੰ ਕਹਿੰਦਾ, ਜਦੋਂ ਮੈਂ ਗਿਆ ਉਹਨਾਂ ਦੇ ਘਰੇ, ਕਹਿੰਦਾ ਯਾਰ ਤੈਨੂੰ ਦੇਖਿਆ ਕਿਤੇ ਭਰਾਵਾ।
ਕਿੱਥੋਂ ਗਏ ਦੱਸ ਭਲਾ, ਕਹਾਣੀ ਬਣਾ।
ਗਿਆ ਤਾਂ ਭਰਾਵਾ ਮੈਂ ਆਖਣ ਨੂੰ ਥਾਣੇ 'ਚ ਹੀ ਸੀਗਾ।
ਅੱਛਾ, ਠੀਕ ਹੈ ਜੀ।
ਥਾਣੇ 'ਚ ਉਹ ਕੁਝ ਹੋਇਆ ਪਿਆ ਕੀ ਅੱਗੇ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਤੂੰ ਬੇਫਿਕਰ ਹੋ, ਨਰੇਗਾ ਵਾਲੇ ਆ।
ਮੈਂ ਉਦੋਂ ਗਿਆ ਘਰੇ ਤੇ ਕਹਿੰਦਾ ਬਾਈ ਮੈਂ ਤੈਨੂੰ ਕਿਤੇ ਦੇਖਿਆ ਜਿਹਾ ਲੱਗਦਾ। ਕਹਿੰਦਾ ਫਿਰ ਉਹ ਦੱਸਿਆ ਤੇਰੇ ਤਾਏ ਨੇ, ਕਹਿੰਦਾ ਮਾਨਾ ਪਿੰਡ ਆ।
ਅੱਛਾ।
ਕਹਿੰਦਾ ਬਾਈ ਫਿਰ ਉਹ ਕਬੂਤਰ ਵਾਲੇ ਨਾਲ ਬਾਈ ਨਾਲ ਹੁੰਦਾ ਮਨਪ੍ਰੀਤ ਦਾ। ਮੈਂ ਬਾਈ ਤੁਹਾਡਾ ਰਿਸ਼ਤੇਦਾਰ ਹੀ ਆ ਉਹ, ਤੇਰਾ ਚਾਚਾ ਲੱਗਦਾ।
ਉਹਨੂੰ ਪਤਾ ਹੀ ਨਹੀਂ ਸੀਗਾ।
ਉਹਨੂੰ ਪਤਾ ਹੀ ਨਹੀਂ ਸੀ ਹਾਂ, ਮੈਂ ਤੇਰਾ ਚਾਚਾ ਲੱਗਦਾ।
ਵੀ ਆਪਣਾ ਰਿਸ਼ਤੇਦਾਰ ਆ ਉਹ।
ਕਹਿੰਦਾ ਅੱਛਾ। ਫਿਰ ਅੱਜ ਉਹਨੂੰ ਮਿਲਾਇਆ।
ਉਹ ਕਹਿੰਦੇ ਵੀ ਜਦੋਂ ਉਹਨਾਂ ਨੂੰ ਦੱਸਿਆ ਵੀ ਉਹ ਆਉਂਦਾ ਹੈ, ਪੂਰਾ ਖੁਸ਼ ਸੀ ਕਹਿੰਦੇ।
ਖੁਸ਼ ਖੁਸ਼ ਪੂਰਾ।
ਵੀ ਆਊਗਾ ਹਨਾ।
ਮੈਂ ਆਇਆ, ਮੈਂ ਬਾਈ ਸੱਦ ਲਿਆ ਕਹਿੰਦਾ।
ਠੀਕ ਹੈ, ਮੰਨ ਕੇ ਚੱਲੋ ਵੀ ਜਿੱਥੇ ਲੈਣ ਗਏ ਸੀ ਨਾ ਰਿਸ਼ਤੇਦਾਰੀ 'ਚ ਬਲਜੀਤ ਨੂੰ, ਤੇ ਉਹਨਾਂ ਜਿਹੜਾ ਮੁੰਡਾ ਸੀਗਾ, ਰਿਸ਼ਤੇਦਾਰੀ ਸਾਡੀ ਦੂਰ ਸੀ ਗਾਂਹ ਦੀ ਗਾਂਹ ਨਾ, ਮੇਰਾ ਤਾਇਆ ਲੱਗਦਾ ਮੰਨ ਕੇ ਚੱਲੋ, ਤੇ ਉਹਦਾ ਸ਼ੋਰ ਸੀ ਨਾ। ਤੇ ਹਾਂ, ਤੇ ਉਹ ਮੰਨ ਕੇ ਚਲੋ ਜਦੋਂ ਬਲਜੀਤ ਨੂੰ ਪਛਾਣ ਲਿਆ ਤੇ ਮੁੜ ਕੇ ਤੋਂ ਪਤਾ ਲੱਗਿਆ, ਦੱਸਿਆ ਵੀ ਐਂ ਕਰਕੇ ਕਬੂਤਰਾਂ ਵਾਲਾ ਮਨਪ੍ਰੀਤ, ਉਹ ਘਰ ਦੇ ਕਹਿੰਦੇ ਵੀ ਉਹ ਤਾਂ ਆਪਣਾ ਰਿਸ਼ਤੇਦਾਰ ਹੀ ਹੈ। ਉਹ ਕਹਿੰਦਾ ਮੈਨੂੰ ਸਾਲ ਹੋਏ ਵੀਡੀਓ ਨੂੰ, ਮੈਨੂੰ ਪਤਾ ਹੀ ਨਹੀਂ ਸੀ। ਉਹ ਪੂਰਾ ਖੁਸ਼ ਵੀ ਹੈ ਨਾ। ਮੁੜ ਕੇ ਮੰਨ ਕੇ ਚੱਲ ਫਿਰ ਆਉਣ ਲੱਗਾ, ਕਹਿੰਦਾ ਫੋਟੋ ਕਰਾ, ਮੈਨੂੰ ਸੰਗ ਜੀ ਆਵੇ। ਮੈਂ ਚੱਲ ਕੋਈ ਗੱਲ ਨਹੀਂ, ਕਰਾ ਲੈਂਦੇ ਆ। ਰਿਸ਼ਤੇਦਾਰੀ 'ਚ ਜਦੋਂ ਜਾਂਦੇ ਆ, ਇਹੋ ਜਿਹਾ ਕੋਈ ਸੀਨ ਬਣ ਜਾਏ ਨਾ, ਵੀਡੀਓ ਦੇ ਵੇਖਦੇ ਕਰਦੇ ਹੁਣ ਥੋੜਾ ਜਿਹਾ ਔਕਵਰਡ ਜਿਹਾ ਹੋ ਜਾਂਦਾ ਬੰਦੇ ਨੂੰ, ਸਮਝ ਸਕਦੇ ਹੋ। ਬਲਜੀਤ ਦੀ ਐਂਟਰੀ ਹੋ ਰਹੀ ਹੈ, ਚੀਕਾਂ ਜਿਹਾ ਮਾਰ ਕੇ ਹਾਰ ਹੂਰ ਪਾ ਦਿਓ। ਬਸ ਚੁੱਪ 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 ਚੁੱਪ। ਬਾਹਰ ਤਾਂ ਸੁਣਦੀ ਨਹੀਂ, ਆ ਗਏ ਘਰੇ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਘਰੇ। ਤੇ ਓਏ ਕਬੂਤਰ ਦਾ ਭਾਈ ਆ ਗਿਆ ਵਾ, ਨੀਂਦ ਆਉਣ ਲੱਗ ਗਿਆ ਹੁਣ ਤਾਂ। ਲਓ ਜੀ, ਤੇ ਇੱਧਰ ਆਪਣੇ ਪੱਠੇ ਪੱਠੀਆਂ ਨੂੰ ਦਾਣੇ ਰੱਖ ਦਈਏ ਬਈ ਹਨਾ। ਕੱਲ੍ਹ ਦੇ ਨਹੀਂ ਰੱਖੇ, ਚੱਕਰ ਕੀ ਸੀ ਵੀ ਦਾਣੇ ਵੱਧ ਹੀ ਆ ਹਨਾ, ਦਾਣੇ ਤਾਂ ਇੰਨੇ ਹੁੰਦੇ ਤੇ ਕਬੂਤਰ ਚਾਰ ਕੁ ਦੋ ਦਿਨ ਖਾਈ ਜਾਂਦੇ ਪਏ ਹੌਲੀ ਹੌਲੀ। ਤੇ ਪਾਣੀ ਵਾਲਾ ਵੀ ਤੁਹਾਨੂੰ ਪਤਾ ਕੁੱਜਾ ਬਹੁਤ ਵੱਡਾ ਆਪਣਾ। ਆਇਓ, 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 ਆਇਓ ਪੁੱਤ। ਆ ਦੇਖੋ ਪਾਣੀ ਵੀ ਪਿਆ ਹੀ ਹੁੰਦਾ ਚ ਲਗਭਗ। ਤੇ ਇੱਧਰ ਰੱਖ ਦੇ ਕਬੂਤਰ ਨੂੰ, ਰੱਖ ਦਈਏ ਆਪਣੀਆਂ ਖੰਡਾਂ ਨੂੰ। ਆਇਓ, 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 ਆਇਓ ਖੰਡੋ। ਇੱਧਰ ਤਾਂ ਪਏ ਆ ਵੈਸੇ ਹਨਾ ਬੈਠਕ ਵਾਲਿਆਂ ਕੋਲੇ ਤਾਂ, ਤੇ ਚੱਲ ਇੰਨੇ ਕੁ ਹੋਰ ਪਾ ਦਿੰਦੇ ਆ ਤੇ ਵਾਟਰ ਪਾ ਦਈਏ ਇਹਨਾਂ ਨੂੰ। ਹੁਣ ਲਓ ਜੀ, ਤੇ ਵਾਟਰ ਪਾਤਾ ਬਈ ਇਹਨਾਂ ਨੂੰ ਲੱਗਦੇ ਹੱਥ। ਤੇ ਹੁਣ ਆਪਾਂ ਚੱਲੀਏ ਆਪਣੇ ਦੂਜੇ ਹਨਾ, ਉਹ ਸਾਹਮਣੇ ਜਿਹੜੇ ਉੱਡਣ ਵਾਲੇ ਕਬੂਤਰ ਸੀਗੇ, ਉਹ ਵੀ ਮੰਨ ਕੇ ਚੱਲੋ ਤਾਂ ਪਾਣੀ ਪਿਆ, ਪਰ ਆਪਾਂ ਭਰ ਕੇ ਰੱਖ ਦਿੰਦੇ ਹੈਗੇ। ਲਓ ਜੀ, ਆ ਗਏ ਖੇਤ, ਜਿਹੜਾ ਨੱਕਾ ਰਾਤ ਬੰਦ ਕਰਕੇ ਗਏ ਸੀ ਬਾਬਿਓ, ਤੇ ਵਾਹਿਗੁਰੂ, ਉਹੀ ਛੱਡਣਾ ਪੈ ਗਿਆ ਭਾਈ। ਚੱਕਰ ਕੀ ਇਹ ਥਾਂ ਹੈਗੇ ਰੇਤਲੇ, ਬਾਕੀ ਝੋਨਾ ਤਾਂ ਤੁਹਾਨੂੰ ਪਤਾ ਬਈ ਪਾਣੀ ਪੀਂਦਾ ਹੀ ਹੈ ਯਾਰ ਕਿ ਨਹੀਂ, ਝੋਨਾ ਤਾਂ ਹੁੰਦਾ ਹੀ ਪਾਣੀ ਦੇ ਸਿਰ ਤੇ ਹੈ, ਗੱਲ ਮੁੱਕਦੀ ਇੱਥੇ ਹੈ। ਤੇ ਪਰਲੇ ਕਿਆਰਿਆਂ 'ਚ ਲਗਭਗ ਤਾਂ ਫੁੱਲ ਹੈ ਤੇ ਇਹਦੇ 'ਚ ਵੀ ਪੈ ਜਾਊਗਾ। ਮੁੜ ਕੇ ਸੁਬਾਹ ਕੋਚ ਸਾਹਿਬ ਨੇ ਆ ਕੇ ਇੱਥੇ ਕੋਈ ਦਵਾਈ ਦਵੂਈ ਰੇਹ ਰੂ ਪਾਉਣੀ ਆ। ਚੱਲ ਮੈਂ ਕਿਹਾ ਕੋਈ ਨਾ, ਮੈਂ ਬਦਲ ਆਉਣਾ ਹਨਾ। ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰੀਆਂ ਨੂੰ ਵੀ ਪਾ ਦਈਏ ਭਾਈ ਵਾਟਰ। ਦਾਣੇ ਤਾਂ ਬਈ ਮੈਨੂੰ ਲੱਗਦਾ ਮੈਂ ਰੱਖ ਗਿਆ ਸੀ ਹਨਾ ਇਹਨਾਂ ਨੂੰ, ਰੱਖ ਗਿਆ ਸੀ, ਦਾਣੇ ਰੱਖ ਗਿਆ ਸੀ ਮੈਂ ਇਹਨਾਂ ਨੂੰ। ਤੇ ਕੱਲਾ ਪਾਣੀ ਰਹਿ ਗਿਆ ਸੀਗਾ, ਦਾਣੇ ਦੂਣੇ ਖਾ ਕੇ ਹੋ ਗਈਆਂ ਵਿਹਲੀਆਂ। ਤੇ ਵਾਟਰ ਵੀ ਰੱਖ ਦੇ ਇਹਨਾਂ ਨੂੰ, ਤੇ ਕਬੂਤਰਾਂ ਵਾਲੇ ਪਾਸੇ ਵੀ ਦਾਣਾ ਪਾਣੀ ਪਾ ਤਾ ਬਈ। ਓਕੇ, ਇੱਧਰਲੇ ਘਰ ਵਾਲਿਆਂ ਦਾ ਹਨਾ ਦਾਣਾ ਪਾਣੀ ਕਰ ਦਈਏ ਲੌਕ ਉੱਡਿਆਂ ਨੂੰ। ਲਓ ਜੀ, ਤੇ ਖਾਣ ਨੂੰ ਸਮਾਨ ਲੈ ਚੱਲੇ ਆਪਣੇ ਬੰਦਿਆਂ ਵਾਸਤੇ, ਠੀਕ ਹੈ ਕਿ ਨਹੀਂ, ਜਿਹੜੇ ਕਿ ਦੂਜੇ ਘਰੇ ਦਮਣੀ ਵਰਗੇ ਐਂਡ ਮਾਮੇ ਦਾ ਮੁੰਡਾ ਆਇਆ ਹੋਇਆ ਮੇਰੇ ਵੀਰੋ, ਉਹਨਾਂ ਵਾਸਤੇ। ਇੱਕ ਸ਼ੌਂਕ ਕਬੂਤਰਬਾਜੀ ਦਾ। ਨਹੀਂ ਬਣਦੀ ਵੀਡੀਓ ਮੁੰਡੇ, ਤੁਹਾਡੀ ਟੈਨਸ਼ਨ ਨਾ ਲਓ। ਤੁਸੀਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਹੋ? ਤੁਸੀਂ ਬੈਠੇ ਹੋ, ਕੀ ਕਬੂਤਰ ਬਾਤਰ ਵੇਖੀ ਜਾਂਦੇ ਸੀਗੇ? ਜੋੜੇ ਇਹਨਾਂ ਬੈਠੇ।
ਮੈਂ ਤਾਂ ਬਈ ਲਾਮ ਦੇ ਪਿੰਡੋਂ ਦੇਖਣ ਆਇਆ।
ਲਾਮ ਦੇ ਪਿੰਡੋਂ ਆਇਆ ਮੇਰੇ ਮਾਮੇ ਦਾ ਮੁੰਡਾ ਜੀ ਕਹਿੰਦੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸ਼ੌਂਕੀ ਜੱਟ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਬੜੇ ਮੁੜਕ ਮੁੜਕੀ ਕਿਵੇਂ ਹੋਏ ਹੋ? ਲੱਗ ਰਿਹਾ ਹੈ ਉਹ। ਚਲੋ ਕੋਈ ਨਾ, ਕੋਈ ਨਾ, ਖਾਣ ਚ ਜੀ ਖਾਓ। ਚਲੋ ਜੀ, ਤੇ ਆਪਾਂ ਫੇਰ ਚੱਲ ਪਏ ਆ। ਮੈਂ ਚੱਲਿਆ ਸੀ ਕੰਮ, ਕੇਰਾਂ ਤਾਂ ਜਾਣਾ ਮੈਂ ਲੰਬੀ, ਉਦੂੰ ਬਾਅਦ ਫੇਰ ਮੈਂ ਜਾਣਾ ਹੈ ਖੇਤ, ਕੰਮ ਸੋ ਮੈਣੀ ਆ ਬਾਬਿਓ। ਹਾਂਜੀ ਮੇਰੇ ਵੀਰੋ, ਤੇ ਇਹ ਵੀਡੀਓ ਭਾਈ ਅਗਲੇ ਦਿਨ ਸ਼ੂਟ ਕਰ ਰਹੇ ਆ ਆਪਾਂ। ਮੈਂ ਕਿਹਾ ਵੀ ਗੱਲ ਅੱਧੀ ਅਧੂਰੀ ਜਿਹੀ ਰਹਿ ਗਈ ਹਨਾ, ਤੁਸੀਂ ਆਖੋਗੇ ਵੀ ਬਲਜੀਤ ਵਾਲਾ ਕੀ ਕੇਸ ਬਣਿਆ ਸੀਗਾ ਬਈ, ਮੰਨ ਕੇ ਚਲੋ ਵੀ ਦੱਸਿਆ ਨਹੀਂ ਹਨਾ, ਚਾਨਣਾ ਨਹੀਂ ਪਾਇਆ ਉਹ ਚੀਜ਼ ਤੇ। ਤੇ ਮੈਂ ਕਿਹਾ ਵੀ ਉਹਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਆਂਗੇ ਆਪਾਂ, ਤਾਂ ਕਰਕੇ ਸਪੈਸ਼ਲੀ ਵੀਡੀਓ ਐਡਿਟ ਕਰੀ ਜਾਂਦਾ ਸੀਗਾ, ਮੈਂ ਦੇਖਿਆ ਵੀ 8 ਕੁ ਮਿੰਟਾਂ ਦੀ ਵੀਡੀਓ ਬਣੀ ਆ। ਫਿਰ ਮੈਂ ਕਿਹਾ ਚਲੋ ਉਹ ਜਿਹੜਾ ਕੋਈ ਰਹਿੰਦਾ ਸੀ ਉਹ ਦੱਸ ਦੇਣਾ ਤੁਹਾਨੂੰ। ਬਲਜੀਤ ਨਾਲ ਵੀ ਕੇਸ ਬਣਿਆ ਸੀ, ਵੈਸੇ ਤਾਂ ਸਹੀ ਬਣਿਆ ਨਾ ਵੀ ਉਹ ਆਪ ਦੱਸਦਾ ਤਾਂ ਬਾਹਲਾ ਸਵਾਦ ਆਉਂਦਾ ਗੱਲ ਦਾ। ਚਲੋ ਕੋਈ ਗੱਲ ਨਹੀਂ, ਮੈਂ ਹੀ ਦੱਸ ਦਿੰਦਾ ਵੀ ਕੀ ਗੱਲਬਾਤ ਬਣੀ ਸੀਗੀ।
ਮੰਨ ਕੇ ਚੱਲੋ ਵੀ ਬਲਜੀਤ ਦੇ ਨਾਂ ਤੇ, ਠੀਕ ਹੈ, ਕਿਸੇ ਨੇ ਚੋਰੀ ਦਾ ਸਿਮ ਕੱਢ ਕੇ ਤੇ ਦੇਤਾ ਕਿਸੇ ਨੂੰ। ਤੁਸੀਂ ਆਪ ਦੇਖ ਲਓ ਵੀ ਸਿਮ ਬਲਜੀਤ ਦੇ ਨਾਂ ਤੇ ਸੀਗਾ, ਚੱਲੀ ਕਿਸੇ ਕੋਲੇ ਆਂਦਾ ਸੀਗਾ, ਤੇ ਉਹ ਫੋਨ ਤੋਂ, ਸਿਮ ਤੋਂ ਗਲਤ ਕੰਮ ਕਰਤਾ ਕਿਸੇ ਨੇ, ਹਨਾ। ਤੇ ਉਹ ਜਦੋਂ ਡਿਟੇਲ ਕਢਾਈ ਨੰਬਰ ਦੀ, ਉਹ ਬਲਜੀਤ ਦਾ ਨਾਂ ਆ ਗਿਆ, ਬਲਜੀਤ ਸਿੰਘ। ਤੇ ਤਾਂ ਕਰਕੇ ਵੀ ਇਹਨੂੰ ਚੱਕ ਕੇ ਲੈ ਗਏ। ਇਹਨੂੰ ਮੈਨੂੰ ਲੱਗਦਾ ਦੋ ਦਿਨ ਥਾਣੇ ਰੱਖਿਆ ਸ਼ਾਇਦ, 2-3 ਦਿਨ, ਤਾਂ ਕਰਕੇ। ਤੇ ਉਹ ਕੋਈ ਇਸ਼ੂ ਨਹੀਂ, ਬਚ ਗਿਆ, ਗਲੀਸ ਨਹੀਂ ਕੀਤਾ ਉਹਨਾਂ ਨੇ। ਕੱਲੀ ਮੰਨ ਕੇ ਚੱਲੋ ਵੀ 2 ਦਿਨ ਪੁੱਛ ਦੱਸ ਕੀਤੀ ਆ ਪੂਰੀ ਜੱਚ ਕੇ, ਹਨਾ, ਪੂਰਾ ਫੁੱਲ ਟੌਰਚਰ ਕੀਤਾ। ਕਹਿਣ ਦਾ ਭਾਵ ਉਹਨਾਂ ਨੇ ਵੀ ਕੀ ਆ ਮੰਨ ਜੇ, ਹਨਾ। ਪਰ ਸੱਚਾ ਬੰਦਾ ਯਾਰ, ਫਿਰ ਉਹੀ ਗੱਲ ਵੀ ਜਦੋਂ ਸੱਚੇ ਨੂੰ ਪਤਾ ਹੀ ਨਹੀਂ, ਨਾ ਤੇ ਇਹਨੂੰ ਪਤਾ ਵੀ ਗੱਲ ਕੀ ਆ, ਨਾ ਇਹਨੂੰ ਪਤਾ ਨੰਬਰ ਕਿਹੜਾ, ਨਾ ਇਹਨੂੰ ਪਤਾ ਕਿਹਦੇ ਕੋਲ ਚੱਲਦਾ, ਇਹਨੂੰ ਕੁਝ ਵੀ ਨਹੀਂ ਪਤਾ ਸੀ ਵਿਚਾਰੇ ਨੂੰ। ਇਹਨੇ ਤਾਂ ਫਿਰ ਜਿਹੜਾ ਕੁਝ ਆਖਣਾ ਸੀ ਉਹੀ ਕੁਝ ਆਖੀ ਗਿਆ 2 ਦਿਨ। ਤੇ ਬਾਕੀ ਪਿੰਡ ਵਾਲਿਆਂ ਦੀ ਮਾੜੀ ਗੱਲ ਹੈ ਇੱਕ, ਹਨਾ, ਮੰਨ ਕੇ ਚੱਲੋ ਵੀ ਸਾਰਿਆਂ ਦੀ ਨਹੀਂ ਕਹਿੰਦਾ, ਪਰ ਬਹੁਤ ਹੱਦ ਤੱਕ ਪਿੰਡ ਵਾਲੇ ਮੰਨ ਕੇ ਚੱਲੋ ਵਿੱਚ ਰਾਜੀ ਸੀ ਇਹ ਚੀਜ਼ ਤੇ ਵੀ ਇਹ ਫੜਿਆ ਜਾਵੇ, ਹਨਾ, ਕਿਸੇ ਨਾ ਕਿਸੇ ਹਿਸਾਬ ਤੇ ਵੀ ਇਹ ਛੁੱਟੇ ਨਾ, ਜਾਂ ਵੀ ਮੰਨ ਕੇ ਚੱਲੋ ਵੀ ਇਹਦੀ ਕੁੱਟਮਾਰ ਹੋਵੇ। ਉਹ ਚੀਜ਼ ਤਾਂ ਚਲ ਪਤਾ ਤਾਂ ਲੱਗ ਹੀ ਜਾਂਦਾ ਆਪਾਂ ਨੂੰ, ਹਨਾ। ਸਾਰਿਆਂ ਨੂੰ ਨਹੀਂ ਕਹਿੰਦੇ, ਕੁਝ ਗੰਦ ਪਿੱਲ ਹੁੰਦੇ ਆ ਵਿੱਚੋਂ 10-15, ਹਰੇਕ ਪਿੰਡ 'ਚ ਹੁੰਦੇ ਹੀ ਹੁੰਦੇ ਆ, ਉਹ ਤੁਹਾਨੂੰ ਵੀ ਪਤਾ ਹੈਗਾ ਨਾ, ਤਾਂ ਕਰਕੇ। ਬਾਕੀ ਸਾਡੇ ਪਿੰਡ ਵਾਲੇ ਕੁਝ ਜ਼ਿਆਦਾ ਹੀ ਭੈਣ ਚੋਦ ਹੈ, ਮੈਂ ਸਿੱਧੀ ਗੱਲ ਦੱਸਦਾ ਹੈਗਾ, ਆਪਾਂ ਨੂੰ ਕੋਈ ਡਰ ਨਹੀਂ, ਆਪਾਂ ਕਿਤੇ ਕੋਈ ਲੈ ਕੇ ਨਹੀਂ ਖਾਣਾਗਾ। ਉਹ ਉਹਨਾਂ ਨੂੰ ਕਈਆਂ ਭੈਣ ਚੋਦਾਂ ਨੂੰ ਐਂ ਸੀਗਾ ਵੀ ਇਹ ਫੜਿਆ ਜਾਵੇ ਤੇ ਕੁੱਟਮਾਰ ਹੋਵੇ, ਠੀਕ ਹੈ ਕਿ ਨਹੀਂ। ਮਗਰ ਵੀ ਕੋਈ ਬੰਦਾ ਨਹੀਂ ਤੁਰਿਆ, ਮੰਨ ਕੇ ਚੱਲ ਬਸ ਦੋ ਤਿੰਨ ਬੰਦੇ ਹੀ ਤੁਰੇ ਮਗਰ। ਉਹ ਮੰਨ ਕੇ ਚੱਲ ਇੱਕ ਹੁੰਦਾ ਵੀ ਯਾਰ ਪਿੰਡ ਦਾ ਬੰਦਾ ਐਂ ਕਰਕੇ ਹਨਾ ਵੀ ਮਗਰ ਜਾਂਦੇ ਆ, ਨਾ ਜੀ ਨਾ। ਸਗੋਂ ਜਿਹੜੇ ਦੋ ਤਿੰਨ ਜਾਂਦੇ ਸੀਗੇ ਉਹਨਾਂ ਨੂੰ ਵੀ ਕਹਿੰਦੇ ਸੀ ਕਿ ਤੁਸੀਂ ਇਹਦੇ ਮਗਰ ਨਾ ਜਾਓ, ਠੀਕ ਹੈ ਕਿ ਨਹੀਂ। ਤਾਂ ਕਰਕੇ ਇੱਕ ਤਾਂ ਆਪਾਂ ਹੀ ਸੀਗੇ ਤੇ ਇੱਕ ਦੋ ਘਰ ਹੋਰ ਸੀਗੇ ਬਸ, ਹਨਾ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਤਾਂ ਜਦੋਂ ਯਾਰ ਬੰਦਾ ਬੇਕਸੂਰ ਹੀ ਸੀ, ਫਿਰ ਆਪਾਂ ਨੂੰ ਡਰ ਵੀ ਕੋਈ ਨਹੀਂ ਸੀਗਾ ਹਨਾ। ਤਾਂ ਹੀ ਅਸੀਂ ਆਖਿਆ, ਮੈਂ ਕਿਹਾ ਵੀ ਤੂੰ ਜਾ ਵੜਾ ਥਾਣੇ, ਕੋਈ ਚੱਕਰ ਨਹੀਂ, ਮਗਰੋਂ ਛਡਾ ਤਾਂ ਲਿਆਉਣਾ ਹੀ ਆ ਯਾਰ। ਬਾਕੀ ਛੱਡ ਤਾਂ ਉਹਨਾਂ ਨੇ ਦੇਣਾ ਹੀ ਆ ਜਦੋਂ ਤੇਰੀ ਗਲਤੀ ਕੋਈ ਨਹੀਂ, ਮੰਨ ਕੇ ਚਲੋ ਸੱਚ ਤਾਂ ਨਿਕਲ ਹੀ ਆਉਂਦਾ ਹੁੰਦਾ ਹਨਾ, ਪਰਦਾ ਕਿੰਨਾ ਕੁ ਚਿਰ ਰਹਿੰਦਾ ਇਹੋ ਜਿਹੀਆਂ ਚੀਜ਼ਾਂ ਦਾ। ਪਰ ਐਂ ਡਰ ਹੁੰਦਾ ਯਾਰ ਐਵੇਂ ਬੇਫਾਲਤੂ ਗਲੀਸ ਕਰ ਦਿੰਦੇ ਆ ਪੁਲਿਸ ਵਾਲੇ, ਕਈ ਵਾਰੀ ਕੁੱਟਮਾਰ ਹੋ ਜਾਂਦੀ ਹੈਗੀ ਤਾਂ ਕਰਕੇ। ਪਰ ਉਹ ਚੀਜ਼ ਤੋਂ ਹੀ ਬਚਤ ਰਹਿ ਗਈ। ਤੇ ਉਹ ਮੰਨ ਕੇ ਚੱਲ ਪਿੰਡ ਵਾਲਿਆਂ ਨੂੰ ਫੇਰ ਆਹਨਾ ਹਨਾ ਮੈਂ ਵੀ ਪਿੰਡ ਵਾਲਿਆਂ ਦੀ ਬਹੁਤ ਮਾੜੀ ਗੱਲ ਸੀਗੀ ਵੀ ਗਲਤ ਕੰਮ ਕੀਤਾ। ਬਹੁਤ ਖੁਸ਼ ਸੀਗੇ ਕਈ ਤਾਂ ਵਿੱਚ, ਤੁਹਾਨੂੰ ਫੇਰ ਉਹੀ ਗੱਲ ਦੱਸੀ ਜਾਂਦਾ ਮੈਂ। ਚਲੋ ਕੋਈ ਚੱਕਰ ਨਹੀਂ, ਉਹ ਤੁਹਾਨੂੰ ਦੱਸਿਆ ਵੀ ਗੰਦ ਪਿੱਲ ਭੈਣ ਦੀ ਹਰੇਕ ਪਿੰਡ 'ਚ ਹੁੰਦੇ ਹੀ ਹੁੰਦੇ ਆ ਚਗਲ ਬੰਦੇ ਹਨਾ, ਤੇ ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ, ਕੋਈ ਚੱਕਰ ਨਹੀਂਗਾ। ਚਲੋ ਛੱਡੋ, ਕੋਈ ਗੱਲ ਨਹੀਂ, ਬਸ ਜਿਹੜੀ ਗੱਲ ਬਾਤ ਸੀਗੀ ਉਹ ਤੁਹਾਨੂੰ ਦੱਸਤਾ ਮੈਂ, ਠੀਕ ਆ, ਓਕੇ ਰਿਪੋਰਟਾਂ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ। ਤੇ ਹੁਣ ਐਂ ਨਾ ਪੁੱਛੋ ਵੀ ਕੱਲ ਵਲੌਗ ਦੀ ਐਂਡਿੰਗ ਕਿਉਂ ਨਹੀਂ ਕੀਤੀ ਗਈ। ਉਹ ਮੰਨ ਕੇ ਚੱਲੋ 2-3 ਦਿਨ ਮੈਂ ਥੋੜੇ ਜ਼ਿਆਦਾ ਉਹ ਚੱਲੀ ਜਾਂਦੇ ਸੀਗੇ, ਤਾਂ ਕਰਕੇ ਪਤਾ ਹੀ ਨਹੀਂ ਲੱਗਦਾ ਸੀ ਕੀ ਸਟਾਰਟ ਹੁੰਦਾ ਤੇ ਕੀ ਐਂਡ ਹੁੰਦਾ ਹੈਗਾ। ਤੇ ਓਕੇ ਆ ਬਸ, ਬਾਏ ਬਾਏ ਸਾਰੇ ਵੀਰਾਂ ਨੂੰ।